ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਆ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲॉयਮੈਂਟ ਹੋਣੀ ਚਾਹੀਦੀ ਜ਼ਿਲ੍ਹੇ ਨੂੰ ਐਡੀਸ਼ਨਲ ਸਪੋਰਟ ਦਿੱਤੀ ਗਈ ਹੈ ਤਾਂਕਿ ਇੱਕ ਫੋਰਸ ਦੀ ਪ੍ਰੈਜ਼ੈਂਸ ਪੈਟਰੋਲਿੰਗ ਲੋਕਾਂ ਦੇ ਵਿੱਚ ਕੰਫੀਡੈਂਸ ਹੋ ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਜਿਹੜੀ ਆਈਐਸਆਈ ਸਪਾਂਸਰਡ ਟੈਰੋਰਿਜ਼ਮ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੂਤੋਂ ਅਸੀਂ ਜਵਾਬ ਦਿੱਤਾ ਹੈਗਾ ਸੈਪਟੈਂਬਰ 2024 ਤੋਂ ਬਾਅਦ 26 ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ ਜਿਸ ਦੇ ਵਿੱਚ 90 ਲੋਕ ਅਰੈਸਟ ਕੀਤੇ ਗਏ ਹਨ ਭਾਰੀ ਮਾਤਰਾ ਦੇ ਵਿੱਚ ਆਰਮਸ ਐਕਸਪਲੋਸਿਵਸ ਅਮਿਨਿਸ਼ਨ ਹੈਂਡ ਗ੍ਰੇਨੇਡਸ ਆਰ ਡੀ ਐਕਸ ਰਿਕਵਰ ਕੀਤੀਆਂ ਗਈਆਂ ਅਜੇ ਕੱਲ ਹੀ ਡਿਫੈਂਸ ਸੈਕਟਰ ਦੇ ਵਿੱਚ 2 AK47 ਰਾਈਫਲਸ ਬੀਐਸਐਫ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਪੰਜਾਬ ਪੁਲਿਸ ਨੇ ਰਿਕਵਰ ਕੀਤੀ ਇੱਕ ਬਹੁਤ ਜ਼ਬਰਦਸਤ ਕੋਸ਼ਿਸ਼ ਹੈ ਪਾਕਿਸਤਾਨ ਦੀ ਆਈਐਸਆਈ ਦੀ ਕਿ ਇੰਟਰਨੈਸ਼ਨਲ ਬਾਰਡਰ ਦੇ ਥਰੂ ਡਰੋਨਸ ਰਾਹੀਂ ਤੇ ਦੂਜੇ ਤਰੀਕਿਆਂ ਰਾਹੀਂ ਉਹਨਾਂ ਨੇ ਨਾਰਕੋ ਟੈਰੋਰਿਜ਼ਮ ਨੂੰ ਪੋਸ਼ ਕੀਤਾ ਜਾ ਰਿਹਾ ਹੈਗਾ ਡਰਨ ਕਨਸਾਈਨਮੈਂਟਸ ਦੇ ਵਿੱਚ ਡਰੱਗਸ ਹੁੰਦੇ ਆ ਆਰਮਸ ਐਕਸਪਲੋਸਿਵਸ ਤੇ ਅਮਰੇਸ਼ਨ ਹੁੰਦੇ ਆ ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜੇ ਗੈਂਗਸਟਰ ਇਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ ਤਕਰੀਬਨ 20 ਮਰਡਰ ਹੋਏ ਆ ਪਿਛਲੇ 6 ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ ਇਹ ਵੀ ਦੇ ਵਿੱਚ 18 ਮਰਡਰ ਸਾਡੇ ਟਰੇਸ ਹੋ ਗਏ ਕੁਝ ਇਹਨਾਂ ਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ ਉਹਨਾਂ ਬਾਰੇ ਡਿਸਕਸ਼ਨ ਹੋਇਆ ਹੈ ਉਹਨਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ ਰਿਵਿਊ ਕੀਤਾ ਗਿਆ ਹੈ ਜਿਹੜੇ ਅਸੀਂ ਇੱਕ 올 ਆਊਟ ਅਟੈਕ ਗੈਂਗਸਟਰਿਜ਼ਮ ਤੇ ਅਸੀਂ ਕਰ ਰਹੇ ਹੈਗੇ ਇਹਨਾਂ ਦਾ ਤਕਰੀਬਨ ਇਕੋ ਸਿਸਟਮ ਜਿਹੜੇ ਪਨਾਹ ਦੇਣ ਵਾਲੇ ਹੈਗੇ ਜਿਨ੍ਹਾਂ ਨੇ ਗੈਟਰ ਸਪਲਾਈ ਕੀਤੀਆਂ ਅਸੀਂ ਸਾਰੇ ਦੇ ਸਾਰੇ ਬੰਦੇ ਕੋ ਕਿਸੇ ਨੈਟਵਰਕ ਤੇ ਹੋਣ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕਰਾਂਗੇ ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਜਿਹੜੇ ਟੈਰਰ ਨੈਟਵਰਕਸ ਜਾਂ ਆਰਗੇਨਾਈਜ਼ ਕ੍ਰਾਈਮ ਨੈਟਵਰਕ ਨਾਲ ਜੁੜੇ ਹੈਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ ਜਿਵੇਂ ਹਾਲ ਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ ਜਿਹੜਾ ਐਕਸ ਕਨਸਟੇਬਲ ਸੀਗਾ ਉਸ ਨੂੰ ਲਿਆਂਦਾ ਗਿਆ ਪਟਨਾਪੁਰਸ ਵੱਲੋਂ ਉਸੇ ਪੈਟਰਨ ਤੇ ਅਸੀਂ ਆਈਡੈਂਟੀਫਾਈ ਕੀਤੇ ਇਸ ਤਰ੍ਹਾਂ ਦੇ 203 ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ ਤੇ ਉਸ ਦੀ ਪਾਲੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲਾਂ ਦੇ ਵਿੱਚ ਹੈ ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਰੂਟਸ ਹੈਗੇ ਸਾਰਿਆਂ ਤੇ ਸਰਗਮ ਤਰੀਕੇ ਨਾਲ ਕੰਮ ਕੀਤਾ ਜਾਊਗਾ ਜਿਹੜਾ ਯੁੱਧ ਨਸ਼ਿਆ ਵਿਰੋਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ ਐਂਟੀ ਡਰੱਗ ਕੈਂਪੇਨ ਉਸ ਦੇ ਵਿੱਚ 1 ਮਾਰਚ 2025 ਤੋਂ ਬਾਅਦ 21622 ਐਫ ਆਈ ਆਰ ਦਰਜ ਹੋਈਆਂ 32778 ਅਰੇਸਟਾ ਹੋਏ ਗਏ ਕਾਫੀ ਤਕਰੀਬਨ 1300 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ ਅਸੀਂ 25000 2533 ਸਪਲਾਇਰ ਤੇ 31673 ਪੈਡਲਰਸ ਅਰੈਸਟ ਕੀਤੇ 205 ਕਰੋੜ ਦੀ ਪ੍ਰਾਪਰਟੀ ਡਰੱਗਸ ਸਪਲਾਇਰਸ ਦੀ 68 ਐਸ ਐਨ ਐਡੀਪੀਐਸ ਐਕਟ ਅੰਡਰ ਫ੍ਰੀਜ਼ ਕੀਤੀ ਗਈ ਹੈ ਅਸੀਂ ਜਿਹੜੇ 1131 ਐਪਸਕਾਂਡਰਸ ਦੀ ਬੇਲਾ ਕੈਨਸਲ ਕਰਾਈ ਹੈ ਐਡੀਪੀਐਸ ਐਕਟ ਦੇ ਵਿੱਚ 62000 ਲੋਕਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਾਂ ਆਊਟ ਸੈਂਟਰ ਤੋਂ ਪੁਲਿਸ ਦੀ ਇੱਕ ਓਵਰঅল ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ ਇਹ 4768 ਪ੍ਰਸੀਡਿੰਗਸ 48A ਦੇ ਵਿੱਚ ਜਿਸ ਦੇ ਵਿੱਚ ਜੇ স্মਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ ਸੋ 2 ਹਫਤੇ ਦਾ ਇੱਕ ਕੰਪਲਸਰੀ ਡੀਡਿਕਸ਼ਨ ਕੋਰਸ ਕਰਾਇਆ ਜਾਂਦਾ ਹੈ ਅਸੀਂ ਇਦਾਂ ਦੇ तकरीबन 4768 ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹੇਰੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੋਗਰੇਟ ਕੀਤੀ ਸੀ ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰਗ ਹੈਲਪਲਾਈਨ ਹੈ ਇਸ ਦੇ ਵਿੱਚ 22000 ਤੋਂ ਵੱਧ ਸਾਨੂੰ ਟਿਪਸ ਮਿਲਿਆ ਪਬਲਿਕ ਤੋਂ जिस सत्त हज़ार दो सौ पचासी एफ आई आर दर्ज हुई हैं तो एक एक बहुत इफेक्टिव मैकेनिज़म है पब्लिक कोऑपरेशन सू मिल रहा है लोग रह के सी ड्रग टिप्स देते इस तो तुम फॉलोअप करते हुए असं एक एंटी ऑर्गेनाइज क्राइम हैल्पलाइन भी स्टार्ट की है कोई सूरगनाइज क्राइम बारे इनफॉरमेसन है तो इस हैल्पलाइन पर दी जाए सा भी कोशिश है कि जे ड्रग यूजर है उन्होंने एज विकटम ट्रीट किया जाए ना कि एज अक्यूज ਉਹਨਾਂ ਨੂੰ ਰਿਫਰਮ ਕੀਤਾ ਜਾਵੇ ਸਿਮਿਲਰਲੀ ਜਿਹੜੇ ਮਿਸ ਗਾਈਡਡ ਯੂਥ ਹੈਗੇ ਉਹਨਾਂ ਨੂੰ ਮੇਨਸਟ੍ਰੀਮ ਚ ਲਿਆਉਣ ਲਈ ਅਸੀਂ ਯੁਵਾ ਸਾਂਝ ਕਾਰਕ੍ਰਮ ਸ਼ੁਰੂ ਕੀਤਾ ਹੈਗਾ ਤਾਂਕਿ ਉਸ ਨੂੰ ਸਕਿੱਲ ਡਵੈਲਪਮੈਂਟ ਤੇ ਕਾਉਂਸਲਿੰਗ ਵੱਲ ਲੰਕ ਕੀਤਾ ਜਾ ਸਕੇ ਇੱਕ ਪੰਜਾਬ ਪੁਲਿਸ ਟੋਟਲੀ ਕਮਿਟਿਡ ਹੈਗੀ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖਣ ਲਈ ਕੁਰੀ ਕੁਐਸ਼ਨਸ ਆਰ ਵੈਲਕਮ ਆਪਨੇ ਇਹ ਦੱਸਿਆ ਹੈ ਵੀ ਕਿ ਜੋ ਲੂਸ ਕਰਦੇ ਹਨ ਉਹਨਾਂ ਕੋ ਵਿਕਟਿਮ ਨਹੀਂ ਸਮਝਿਆ ਜਾਣਾ ਚਾਹੀਦਾ ਜਿਸਕੇ इस समझा जाना चाहिए। एक्चुअली भी सारी इसके में एक्चुअली भी समझा जाना चाहिए। लेकिन क्या हो रहा है? अगर किसी के पास एनवायरनमेंट मिल जाता है ना, तो उस पर भी पट्टा डर जोड़े। एक्चुअली पता है जी, ये बड़ी मैं थोड़ी गलत सहमत हूँ। देखो एक के यूज़र होता है जोड़ा पेडल करता है ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਟਨਲਸ ਦੇ ਖਿਲਾਫ ਐਕਸ਼ਨ ਹੋਵੇ ਸਪਲਾਈਸ ਦੇ ਖਿਲਾਫ ਹੋਵੇ ਯੂਜ਼ਰ ਨੂੰ ਰਿਫੰਡ ਆ ਜਾਵੇ ਸਰ ਸਰ ਉਹ ਦਿਸਪੋਜ਼ ਬਟਾਲਾ ਨੂੰ ਐਕਸਟਰਾ ਫੋਰਸ ਦੇ ਦੇ ਕੇ ਇੱਕ ਓਵਰਲ ਪੰਜਾਬ ਨਿਕਾਲੀ ਕੀਤੀ ਜਾਵੇ ਫੈਸਟੀਵਲ ਸੀਜ਼ਨ ਦੇ ਲਾਵਾ ਨਵੀਂ ਭਰਤੀ ਦੀ ਕੋਈ ਯੋਜਨਾ ਚੱਲ ਰਹੀ ਹੈ ਜਾਂ ਕੁਝ ਐਸੀ ਪਲਾਨਿੰਗ ਚੱਲ ਰਹੀ ਹੈ ਕਿ ਭਰਤੀ ਦਾ ਜਿਹੜਾ ਆਲਮੋਸਟ ਨਫਰੀ ਪੰਜਾਬ ਦਾ ਹੈ ਇਹ ਗੱਲ ਤੁਹਾਡੀ ਠੀਕ ਹੈ ਜੀ ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ 1600 ਪੋਸਟਾਂ जन जीओ की इंस्पैक्टर डेढ़ सौ इंस्पैक्टर साढ़े चार सौ सब तो एक हज़ार ए एस आई दिनों पोस्टा क्रिएट की जीसीकुंट वेकेंसी रिक्रूटमेंट एटल फिलअप होगी सो सोलह सौ हो जाएगी अठारह सौ अभी हर साल भरते हैं ਸਾਨੂੰ 3400 ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ ਇਸ ਤੋਂ ਬਾਅਦ ਨੈਕਸਟ ਫੇਸ ਦੇ ਵਿੱਚ 45000 ਪੋਸਟਾ ਕਨਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ ਜੋ ਇਸ ਤੋਂ ਬਾਅਦ ਭਰੀਆਂ ਜਾਣਗੀਆਂ ਤੇ ਉਹਨਾਂ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ 10000 ਨਵੀਆਂ ਪੋਸਟਾਂ ਕ੍ਰੀਏਟ ਕਰਨਗੇ ਸੋ ਇਸ ਤੋਂ ਕਾਫੀ ਰੀਲੀਫ ਮਿਲੂਗੀ ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂ ਸਰ ਪਾਲੇਵ ਸੰਜਾ ਦੇ ਵਿੱਚ ਇਨਕਾਊਂਟਰ ਹੋਏ ਔਰ ਜਿਸ ਸਮੇਂ ਇਨਕਾਊਂਟਰ ਹੁੰਦਾ ਹੈ ਤਾਂ ਇਨਕਾਊਂਟਰ ਤੋਂ ਬਾਅਦ ਜਿਹੜਾ ਪੁਲਿਸ ਨੂੰ ਪ੍ਰੈਸ ਨੋਟ ਆਉਂਦਾ ਹੈ ਚਾਹਤ ਜਾਰੀ ਹੁੰਦਾ ਹੈ ਫਿਰ ਲੋਕੇਸ਼ਨ ਜਿਹੜੀ ਹੁੰਦੀ ਹੈ ਉਸ ਜਿਹੜਾ ਗੈਂਗਸਟਰ ਦਾ ਨਾਮ ਚੇਂਜ ਹੁੰਦਾ ਹੈ ਵੈਪਨ ਚੇਂਜ ਹੁੰਦਾ ਹੈ ਪਰ ਸਾਰੀ ਦੀ ਸਾਰੀ ਜਿਹੜੀ ਬਾਕੀ ਨਾਈਨ ਹੈ ਉਹ ਸੇਮ ਹੀ ਰਹਿਂਦੀ ਹੈ ਅ ਇਸ ਤੋਂ ਇਲਾਵਾ ਜਿਵੇਂ ਸਾਡੀ ਤਾਂ ਦੇਖੋ ਬਹੁਤ ਕਲੀਅਰ ਪਾਲਿਸੀ ਹੈ ਅਸੀਂ ਰੂਲ ਆਫ ਲਾ ਚ ਬਲੀਫ ਕਰਦੇ ਹਾਂ ਕੋਈ ਸਾਡੀ ਬੁਲੇਟ ਫੋਰ ਬੁਲੇਟ ਪਾਲਿਸੀ ਨਹੀਂ ਹੈ ਇਹ ਭਰੰਤੀ ਹੈ ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜਾ ਜਿਨ੍ਹਾਂ ਦਾ ਮਾਈਨਰ ਇਨਫੈਕਟ चौहान ਸਾਹਿਬ ਬੈਠੇ ਸੀ चौहान ਸਾਹਿਬ ਜਦੋਂ ਐਸਐਸਪੀ ਸੀ ਤਰਨਤਾਰਨ ਸੀਗੇ ਇੱਕ ਸਰਹਾਲੀ ਗ੍ਰੇਨੇਡ ਅਟੈਕ ਤੋਂ ਬਾਅਦ ਜਿਹੜੇ ਉਹਦੇ ਵਿੱਚ ਇਨਵੋਲਡ ਮਾਈਨਰ ਇਨ ਆ ਦਾ ਰੋਲ ਸੀ ਉਹਨਾਂ ਨੂੰ ਅਸੀਂ ਮੇਨਸਟ੍ਰੀਮ ਚ ਲੈ ਆਂਦਾ ਸਾਡੀ ਹਮੇਸ਼ਾ ਤੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਕੀ ਜਿਹੜਾ ਹੈਗਾ ਲੋਕਾਂ ਨੂੰ ਨਾਲ ਜੋੜਿਆ ਜਾਵੇ ਜਿਹੜਾ ਪੁਲਿਸ ਤੇ ਪਬਲਿਕ ਦਾ ਗੈਪ ਹੈ ਉਸ ਨੂੰ ਦੂਰ ਕੀਤਾ ਸਰ ਇਹ ਪਬਲਿਕ ਤੇ ਪੰਜਾਬ ਦੇ ਲੋਕਾਂ ਦੇ ਵਿਚ ਆਮ ਦੇ ਵਿਚ ਇੱਕ ਬੜਾ ਸਵਾਲ ਹੈ ਕਿ ਸੇਮ ਸਾਰਾ ਕੁਝ ਕੀ ਕੋਈ ਸਿਫਰਟਡ ਹੁੰਦਾ ਹੈ ਮਤਲਬ ਸੇਮ ਦੀ ਸੇਮ ਲਾਈਨ ਬਾਕੀ ਸਾਰੀ ਉਹੀ ਹੈ ਕਿ ਉਹ ਗਏ ਸੀ ਅਸਲਾ ਫੜ ਲ ਕੇ ਪਰ ਤੋਂ ਉਹਨਾਂ ਨੇ ਹਮਲਾ ਕਰ ਦਿੱਤਾ ਔਰ ਉਹਦੇ ਬਾਅਦ ਇਹ ਪ੍ਰੋਫਾਇਲਿੰਗ ਹੋ ਗਈ ਜਵਾਬੀ ਫਾਇਰਿੰਗ ਦੇ ਵਿਚ ਲਾਚੀ ਕੋਲੀ ਮਾਰੀ ਬਤਨ ਸਾਰਾ ਕੁਝ ਬਾਕੀ ਸੇਮ ਹੋਊਗਾ ਦੇਖੋ ਜੀ ਇਹ ਤਾਂ ਬੜਾ ਸੈਲਫ ਕੰਟਰੋਲ ਹੈ ਜੀ ਜੋ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ ਤੁਸੀਂ ਜੀ ਲੱਤਾਂ 'ਚ ਗੋਲੀ ਮਾਰ ਦਿਓ ਮਤਲਬ ਅਸੀਂ ਸਾਡੀ ਕੋਸ਼ਿਸ਼ ਹੁੰਦੀ ਜਾਨਾਂ ਬਚਾਉ ਜੀ ਸਾਡੀ ਪੰਜਾਬ ਪੁਲਿਸ ਸਰ ਉਹਨੂੰ ਇਹਨਾਂ ਮੌਫਾ ਹੀ ਕੋ ਦੇਣੀ ਐਨੀ ਅਦਰ ਕੁਐਸਚਨਸ ਜੀ ਸਰ ਜਲਾ ਪੁੱਛੇ ਜਲੇ ਓਵਰ ਆਲ 99% ਕੇਸ ਪਲੇਸ ਅਫਟਰ ਕ੍ਰਾਈਮ ਬਟ ਇਸ ਤੋਂ ਤੁਸੀਂ 10 ਬਟਾਲੀਅਨਸ ਦੇ ਦਿੱਤੇ ਨੇ ਬਾਰਡਰ ਏਰੀਆ ਵਾ ਸਿਰ ਵੀ ਇਸ ਤਰ੍ਹਾਂ ਕਿਤੇ ਇਸ ਤਰ੍ਹਾਂ ਇਹਨਾਂ ਸਵਾਰੀ ਘੱਟ ਜੀ ਆਈ ਐਗਰੀ ਯਾ ਠੀਕ ਹੈ ਠੀਕ ਹੈ ਜੀ ਬਟਾਲੇ ਬਟਾਲਾ ਦੇ ਵਿੱਚ ਨਫਰੀ ਦੀ ਸ਼ਾਰਟੇਜ ਹੈ ਅਸੀਂ ਕੋਸ਼ਿਸ਼ ਕਰ ਰਹੇ ਨਫਰੀ ਭਰਾਈ ਜਾਂਦੀ ਹੈ ਸਰ ਕਾਲ ਬਹੁਤ ਆ ਰਹੀਆਂ ਇਸ ਇਲਾਕੇ ਦੇ ਲੋਕਾਂ ਨੂੰ ਔਰ ਆਪਣੀ ਸੀਐਪੀ ਸਲੋਟੀ ਨੂੰ ਲੈ ਕੇ ਲੋਕਾਂ ਦਾ ਬਹੁਤ ਡਰਾ ਹੈ ਜੀ ਮੈਂ ਤੁਹਾਡੇ ਰਾਹੀ ਦੇਖੋ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਵੇਂ ਮੈਂ ਐਨਟੀ ਆਰਗੇਨਾਈਜ਼ ਕ੍ਰਾਈਮ ਹੈਲਪਲਾਈਨ ਦੀ ਗੱਲ ਤੁਹਾਡੀ ਠੀਕ ਹੈ ਕਈ ਵਾਰੀ ਲੋਕ ਰਿਪੋਰਟ ਨਹੀਂ ਕਰਦੇ ਮੈਂ ਐਨਕਰੇਜ ਕਰਾਂਗਾ ਅਸੀਂ ਦੇਖਿਆ 80% ਕਾਲਾ ਜਿਹੜੀਆਂ 80 ਤੋਂ 85% ਉਹ ਲੋਕਲ ਕ੍ਰਿਮੀਨਲ ਕਰਦੇ ਤੇ ਲੋਕ ਸਾਨੂੰ ਖੁੱਲ੍ਹ ਕੇ ਦੱਸਣਗੇ ਅਸੀਂ ਹਰ ਇੱਕ ਕਾਲ ਤੇ ਐਫ ਆਈ ਆਰ ਦਰਜ ਕਰਾਂਗੇ ਉਸ ਨੂੰ ਟ੍ਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ ਖੁੱਲ ਕੇ ਸਾਡੇ ਸਾਡੇ ਨਾਲ ਇਨਫਰਮੇਸ਼ਨ ਸ਼ੇਅਰ ਕਰੋ ਤੇ ਉਸ ਤੇ ਕਾਰਵਾਈ ਹੋਵੇ ਥਿਸ ਇਜ਼ ਦਾ ਓਨਲੀ ਵੇ ਜੇ ਐਕਸਟਰਸ਼ਨ ਕਾਲ ਨੂੰ ਟੈਕਲ ਕਰਨਾ ਹੈ ਲੋਕਾਂ ਨੂੰ ਉਠਣਾ ਪਏਗਾ ਸਾਡੇ ਕੋਲ ਜਿਹੜਾ ਪੁਲਿਸ ਤੇ ਕੋਲ ਆਉ ਤੇ ਸਾਡੀ ਪੂਰੀ ਕੋਆਪਰੇਸ਼ਨ ਤੇ ਸਪੋਰਟ ਲੋ ਸਰ ਬਟਾਲਾ ਮਾਮਲੇ ਤੋਂ ਤੱਕ ਕੀ ਚੱਲ ਰਹੀ ਕਿੰਨੇ ਦਸਤੇ ਖਾਫ ਹੋਇਆ ਮਾਮਲਾ ਸਰ ਐਥੋਂ ਉਹ ਐਸਐਸਪੀ ਸਾਹਿਬ ਡਿਟੇਲ ਜੀ ਬਰੀਫ ਕਰ ਦੇਣ ਠੀਕ ਹੈ ਜੀ ਸਾਹਿਬ ਜੀ ਦੱਸ ਦੇਣੀ ਜੀ ਮੈਂ ਫਿਰ 2:00 ਵਜੇ ਗਰਮਾਂ ਤੇ ਨਹੀਂ ਨਹੀਂ ਤੁਸੀਂ ਇਸ ਤੋਂ ਬਾਅਦ ਬਰੀਫ ਕਰ ਦੇ ਸਕੋ ਕਿਉਂਕਿ ਮੈਂ ਤਾਂ ਸਟੇਟ ਲੈਵਲ ਦਾ ਨਾ ਲੋਕਲ ਹੁਣ ਕਈ ਗੱਲਾਂ ਤਾਂ ਮੈਨੂੰ ਪਤਾ ਵੀ ਨਹੀਂ ਹੁੰਦਾ ਸੋ ਮੈਂ ਬਸ ਦੇਖੋ ਮੈਂ ਤਾਂ ਸਿਰਫ ਆ ਕਹਾਂਗਾ ਸਾਡੀ ਜ਼ੀਰੋ ਟੋਲਰੈਂਸ ਹੈ ਟਰਵਰਡਸ ਕ੍ਰਾਈਮ